ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਢੀਆਂ ਦਾ ਸੀਜ਼ਨ ਆ ਗਿਆ ਅਤੇ ਬਹੁਤ ਘਟਨਾਵਾਂ ਹੋ ਰਹੀਆਂ ਅੱਗ ਲੱਗਣ ਦੀਆਂ। ਜਗ੍ਹਾ ਜਗ੍ਹਾ ਫਸਲਾਂ ਨੂੰ ਅੱਗ ਲੱਗ ਰਹੀ ਆ। ਆਮ ਤੌਰ 'ਤੇ ਕੀ ਦੇਖਦੇ ਹਾਂ ਕਿ ਮੈਂ ਵੀ ਡਰਾਈਵਰ ਹਾਂ। ਡਰਾਈਵਰ ਵੀਰ ਕੀ ਕਰਦੇ ਆ, ਕਈ ਹੁਣ ਜ਼ਿਆਦਾ ਯੂਪੀ ਬਿਹਾਰ ਦੇ ਡਰਾਈਵਰ ਨੇ ਜਿਹੜੇ, ਉਹ ਸਿਗਰਟ ਬੀੜੀ ਪੀਂਦੇ ਆ ਅਤੇ ਪੀ ਕੇ ਅਤੇ ਬਾਹਰ ਸੁੱਟ ਦਿੰਦੇ ਆ। ਤੰਬਾਕੂ ਲਾਉਂਦੇ ਆ, ਮੂੰਹ ਦੇ ਵਿੱਚ ਹੱਥ ਜਿਹਾ ਫੇਰਦੇ ਅਤੇ ਬਾਹਰ ਸੁੱਟ ਦਿੰਦੇ ਆ। ਉਹ ਕਈ ਵਾਰੀ ਹੁੰਦਾ ਜਿਹੜੇ ਬਾਈਕ ਦੇ ਵਿੱਚ ਲੋਕ ਜਾ ਰਹੇ ਹੁੰਦੇ ਨੇ ਨਾ, ਟਰੱਕਾਂ ਦੇ ਜਾਂ ਬੱਸਾਂ ਦੇ ਜਿਹੜੇ ਪਾਸ ਕਰਦੇ ਹੁੰਦੇ ਆ, ਉਹਨਾਂ ਦੇ ਉੱਤੇ ਪੈਂਦਾ ਜਾਂ ਪਾਣੀ ਕਰਕੇ ਕੁਰਲੀ ਕਰਕੇ ਸੁੱਟ ਦੇਣਗੇ ਬਾਹਰ ਨੂੰ, ਬੜੀ ਦੂਰ ਤੱਕ ਜਾ ਕੇ ਪਿੱਛੇ ਪੈਂਦਾ ਲੋਕਾਂ ਦੇ ਉੱਤੇ। ਕਈ ਵਾਰ ਸਾਡੇ ਨਾਲ ਵੀ ਇਹ ਘਟਨਾ ਹੋਈ ਆ। ਇਹਨਾਂ ਨੂੰ ਚਾਹੀਦਾ ਵੀ ਹੁਣ ਦਾਰੂ ਤੇ ਜਾਂ ਕੁਝ ਤੰਬਾਕੂ ਬੀੜੀ ਕੁਛ ਵੀ ਜਿਹੜਾ ਖਾਂਦਾ ਬੰਦਾ ਛੱਡ ਤਾਂ ਸਕਦਾ ਨਹੀਂ ਸਾਡੇ ਕਹਿਣ 'ਤੇ। ਉਹ ਕੀ ਕਰਨ ਵੀ ਇੱਕ ਛੋਟਾ ਜਿਹਾ ਡੱਬਾ ਜਿਹੜਾ ਨਾ ਉਹ ਟੰਗ ਲੈਣ ਲਾਗੇ ਸੈ ਸੀਟ ਦੇ ਨਾਲ ਜਾਂ ਕਿਤੇ ਵੀ, ਜਾਂ ਅੱਗੇ ਡੈਸ਼ਬੋਰਡ 'ਤੇ ਰੱਖ ਲੈਣ ਔਰ ਉਹਦੇ ਉੱਤੇ ਇੱਕ ਛੇਕ ਕਰ ਦੇਣ ਲੋਹੇ ਦਾ ਡੱਬਾ ਲੈ ਕੇ। ਜਦੋਂ ਵੀ ਤੰਬਾਕੂ ਜਾਂ ਕੋਈ ਵੀ ਚੀਜ਼ ਕੱਢਣੀ ਹੈ ਉਹਦੇ ਵਿੱਚ ਪਾ ਦਿਓ, ਜਾਂ ਬੀੜੀ ਸਿਗਰਟ ਜਿਹੜੀ ਹੈ ਨਾ ਉਹਦੇ ਵਿੱਚ ਪਾ ਦਿਓ। ਗਰਮੀ ਦਾ ਸੀਜ਼ਨ ਆ, ਰੋਡ ਦੇ ਉੱਪਰ ਸਾਈਡਾਂ 'ਤੇ ਪਰਾਲੀ ਜਿਹੜੀ ਹੈ, ਲੋਕੀ ਹੁਣ ਜਦੋਂ ਪਰਾਲੀ ਢੋਂਦੇ ਰੇਹੜਿਆਂ 'ਤੇ ਖਿੱਲਰਦੀ ਜਾਂਦੀ ਆ, ਉਹ ਰੋਡ 'ਤੇ ਜਮ੍ਹਾਂ ਰਹਿੰਦੀ ਪਰਾਲੀ। ਜਦੋਂ ਵੀ ਬੀੜੀ ਸਿਗਰਟ ਸੁੱਟਦੇ ਆ, ਉਹ ਪਰਾਲੀ ਨੂੰ ਅੱਗ ਲੱਗਦੀ ਅਤੇ ਜਾ ਕੇ ਖੇਤਾਂ ਨੂੰ ਅੱਗ ਲੱਗ ਜਾਂਦੀ। ਮੇਰੇ ਦੇਖਦੇ ਦੇਖਦੇ ਇੱਕ ਵਾਰੀ ਅੱਗ ਲੱਗੀ। ਮੈਂ ਹੁਸ਼ਿਆਰਪੁਰ ਤੋਂ ਟਾਂਡੇ ਵੱਲ ਨੂੰ ਜਾ ਰਿਹਾ ਸੀ ਅਤੇ ਬੂਰੇ ਜੱਟਾਂ ਦੇ ਲਾਗੇ ਕਿਸੇ ਨੇ ਬੀੜੀ ਸਿਗਰਟ ਸੁੱਟੀ, ਮੈਂ ਉੱਥੇ ਰੁਕਿਆ ਸੀ। ਅਚਾਨਕ ਉੱਥੋਂ ਅੱਗ ਬਲੀ ਅਤੇ ਅੱਗ ਖੇਤਾਂ ਵੱਲ ਨੂੰ ਤੁਰ ਪਈ। ਮੈਂ ਦਰੱਖਤ ਦਾ ਟਾਹਣਾ ਤੋੜਿਆ, ਭੱਜ ਕੇ ਜਾ ਕੇ ਅੱਗ ਜਿਹੜੀ ਸੀ ਉਹਨੂੰ ਬੁਝਾਇਆ। ਔਰ ਕਿਤੇ ਵੀ ਅੱਗ ਲੱਗਦੀ ਆ, ਜਿੰਨਾ ਵੀ ਜ਼ਰੂਰੀ ਮਰਜ਼ੀ ਕੰਮ ਆ, ਉੱਥੇ ਬ੍ਰੇਕ ਮਾਰ ਕੇ ਸਭ ਤੋਂ ਪਹਿਲਾਂ ਅੱਗ ਨੂੰ ਬੁਝਾਇਆ ਕਰੋ। ਔਰ ਸੋਚ ਕੇ ਦੇਖਿਓ ਕਿ ਤੁਸੀਂ ਕਿੱਡਾ ਵੱਡਾ ਕੰਮ ਕੀਤਾ ਜੇ ਤੁਸੀਂ ਅੱਗ ਬੁਝਾ ਲਈ ਅਤੇ ਕਿੰਨਿਆਂ ਨੂੰ ਤੁਸੀਂ ਬਚਾ ਤਾ ਰੁਲਣ ਤੋਂ। ਕਿਉਂਕਿ ਕਿਸਾਨ ਜਿਹੜੇ ਨੇ ਨਾ, ਉਹਨਾਂ ਦੀ ਸਾਰੀ ਆਸ ਫਸਲ 'ਤੇ ਹੁੰਦੀ ਆ ਅਤੇ ਜੇ ਫਸਲ ਹੀ ਸੜ ਗਈ ਤਾਂ ਉਹਦੇ ਵਾਸਤੇ ਕੁਛ ਨਹੀਂ ਬਚਦਾ। ਅਤੇ ਮੇਰੇ ਵੀਰ ਡਰਾਈਵਰ ਵੀਰ, ਫਿਰ ਮੈਂ ਇੱਕ ਬੇਨਤੀ ਕਰਦਾ ਕਿ ਚੱਲਦੀ ਗੱਡੀ 'ਤੇ ਨਾ ਤਾਂ ਤੰਬਾਕੂ ਬਾਹਰ ਸੁੱਟਿਆ ਕਰੋ ਅਤੇ ਨਾ ਹੀ ਬੀੜੀ ਸਿਗਰਟ ਬਾਹਰ ਸੁੱਟਿਆ ਕਰੋ ਅਤੇ ਨਾ ਹੀ ਪਾਣੀ ਸੁੱਟਿਆ ਕਰੋ ਬਾਹਰ। ਬਾਈਕ ਵਾਲਿਆਂ ਦੇ ਉੱਪਰ ਪੈਂਦਾ ਜਾ ਕੇ ਪਿੱਛੇ। ਅਤੇ ਹਾਂ, ਜਿਹੜੇ ਬਾਈਕ ਵਾਲੇ ਵੀ ਥੁੱਕਦੇ ਆ, ਬੜੀ ਵਾਰੀ ਦੇਖਿਆ ਇੱਦਾਂ ਪਿੱਛੇ ਨੂੰ ਥੁੱਕ ਦਿੰਦੇ ਅਤੇ ਜਿਹੜਾ ਪਿੱਛੇ ਬੰਦਾ ਆ ਰਿਹਾ ਹੁੰਦਾ ਉਹਦੇ ਉੱਤੇ ਜਾ ਕੇ ਪੈਂਦਾ। ਕਦੇ ਵੀ ਚੱਲਦੀ ਗੱਡੀ 'ਤੇ ਥੁੱਕਿਆ ਨਾ ਕਰੋ।
ਸੋ ਆਸ ਕਰਦਾ ਮੇਰੇ ਵੀਰ ਜ਼ਰੂਰ ਧਿਆਨ ਦੇਣਗੇ। ਡਰਾਈਵਰ ਵੀਰ ਆਪਣੀ ਆਪਣੀ ਗੱਡੀ ਦੇ ਵਿੱਚ ਕੋਈ ਡੱਬਾ ਲਾ ਕੇ ਉਹਦੇ 'ਚ ਬੀੜੀ ਸਿਗਰਟ ਜਿਹੜੀ ਹੈ ਬੁਝਾਇਆ ਕਰੋ, ਬਾਹਰ ਨਾ ਸੁੱਟਿਆ ਕਰੋ। ਮੈਂ ਆਪਣੇ ਅੱਖੀਂ ਅੱਗ ਲੱਗਦੀ ਦੇਖੀ ਆ ਇੱਕ ਛੋਟੀ ਜਿਹੀ ਗਲਤੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।